ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਦੱਸ ਦਈਏ ਕਿ SGPC ਅਤੇ ਅਕਾਲੀ ਦਲ ਨੇ ਏਕਾ ਕੀਤਾ ਹੈ ਤੇ ਜਿਸ ਦੇ ਵਿੱਚ ਅੱਜ ਇੱਕ ਮੀਟਿੰਗ ਹੈ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵੀ ਹੋਈ ਹੈ ਅਤੇ ਉੱਥੇ ਹੀ ਹਰਜਿੰਦਰ ਸਿੰਘ ਧਾਮੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ 20 ਦਸੰਬਰ ਨੂੰ ਦਿੱਲੀ ਦੇ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵੱਡਾ ਐਲਾਨ ਹੈ ਜਿਹੜਾ ਉਹ ਵੀ ਕੀਤਾ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਹੈ ਜਿਹੜਾ ਉਹ ਵੀ ਸੌਂਪਾਂਗੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਕੀ ਕਹਿਣਾ ਹੈ।
ਵੀ ਸਾਡੀਆਂ ਆਪੋ ਵਿੱਚ ਹੀ ਨਾਰਾਜ਼ਗੀਆਂ ਹੋ ਸਕਦੀਆਂ, ਪੰਥ ਇਕੱਠਾ ਹੋਊਗਾ ਤੇ ਏਕੇ ਵਿੱਚ ਬਲ ਹੁੰਦਾ। ਤੁਸੀਂ ਵੀ ਸਾਰੇ ਇੱਕ ਸੁਰਤਾ ਦੇ ਨਾਲ, ਕਿਉਂਕਿ ਪਰਿਵਾਰ ਦੇ ਜੀ ਆ ਸਾਰੇ, ਵਖਰੇਵਾਂ ਪੈ ਜਾਂਦਾ, ਮੁੜ ਇਕੱਤਰ ਹੋਈਏ। ਤੇ ਅੱਜ ਆ ਜਿਹੜੀ ਹੁਣ ਮੀਟਿੰਗ ਸੀ, ਇਹ ਮੀਟਿੰਗ ਜਿਹੜੀ ਅਸੀਂ 20 ਤਰੀਕ ਨੂੰ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲਣ ਲਈ ਤੇ ਬਾਕੀ ਜਿਹੜੇ ਸਾਡੇ 8 ਸਿੰਘ ਆ ਉਹਨਾਂ ਨੂੰ ਪਰਮਾਨੈਂਟ ਰਿਹਾਈ ਲਈ ਇਹ ਬੈਠ ਕੇ ਵਿਚਾਰਾਂ ਹੋਈਆਂ। ਤੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੇ ਹਲਕਾ ਇੰਚਾਰਜਾਂ ਨੂੰ ਇੰਸਟਰਕਸ਼ਨ ਕੀਤੀ ਆ ਕਿ ਹਰ ਇੱਕ ਹਲਕੇ ਚੋਂ ਇੱਕ ਇੱਕ ਬੱਸ ਘੱਟੋ ਘੱਟ ਉਹ ਉੱਥੇ ਰਾਤੋਂ ਰਾਤ 19 ਤਰੀਕ ਨੂੰ ਪਹੁੰਚਣਗੇ ਤੇ ਸਵੇਰੇ ਉੱਥੇ ਫਿਰ ਅੰਮ੍ਰਿਤ ਵੇਲੇ ਅਰਦਾਸ ਕਰਕੇ ਉਹ ਸਾਰਾ ਜਿਹੜਾ 26 ਲੱਖ ਪਰਫਾਰਮਾ ਸਾਈਨ ਹੋਇਆ ਉਹ ਸਾਰੇ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਜਿਹੜੇ ਸਪੁਰਦ ਕੀਤੇ ਜਾਣਗੇ। ਸੋ ਚੰਗੇ ਖੁੱਲ੍ਹੇ ਮਾਹੌਲ ਦੇ ਵਿੱਚ ਸਾਰਿਆਂ ਨੇ ਇਹਦਾ ਵੱਡਾ ਹੁੰਗਾਰਾ ਦਿੱਤਾ ਕਿ ਅਸੀਂ ਵੱਧ ਤੋਂ ਵੱਧ ਉੱਥੇ ਪਹੁੰਚਾਂਗੇ।
ਪ੍ਰਧਾਨ ਮੰਤਰੀ ਜੀ ਚਿੱਠੀ ਲਿਖੀ, ਉਹਦਾ ਜਵਾਬ ਆਇਆ ਪ੍ਰਧਾਨ ਜੀ ਕੋਈ?
ਚਲੋ ਇਹ ਹਾਲੇ ਜਿਹੜੇ ਆਊਗਾ ਤੁਹਾਨੂੰ। ਵੀ ਸਾਡੀਆਂ ਆਪੋ ਵਿੱਚ ਹੀ ਨਾਰਾਜ਼ਗੀਆਂ ਹੋ ਸਕਦੀਆਂ, ਪੰਥ ਇਕੱਠਾ ਹੋਊਗਾ ਤੇ ਏਕੇ ਵਿੱਚ ਬਲ ਹੁੰਦਾ। ਤੁਸੀਂ ਵੀ ਸਾਰੇ ਇੱਕ ਸੁਰਤਾ ਦੇ ਨਾਲ, ਕਿਉਂਕਿ ਪਰਿਵਾਰ ਦੇ ਜੀ ਆ ਸਾਰੇ, ਵਖਰੇਵਾਂ ਪੈ ਜਾਂਦਾ, ਮੁੜ ਇਕੱਤਰ ਹੋਈਏ। ਤੇ ਅੱਜ ਆ ਜਿਹੜੀ ਹੁਣ ਮੀਟਿੰਗ ਸੀ, ਇਹ ਮੀਟਿੰਗ ਜਿਹੜੀ ਅਸੀਂ 20 ਤਰੀਕ ਨੂੰ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲਣ ਲਈ ਤੇ ਬਾਕੀ ਜਿਹੜੇ ਸਾਡੇ 8 ਸਿੰਘ ਆ ਉਹਨਾਂ ਨੂੰ ਪਰਮਾਨੈਂਟ ਰਿਹਾਈ ਲਈ ਇਹ ਬੈਠ ਕੇ ਵਿਚਾਰਾਂ ਹੋਈਆਂ। ਤੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੇ ਹਲਕਾ ਇੰਚਾਰਜਾਂ ਨੂੰ ਇੰਸਟਰਕਸ਼ਨ ਕੀਤੀ ਆ ਕਿ ਹਰ ਇੱਕ ਹਲਕੇ ਚੋਂ ਇੱਕ ਇੱਕ ਬੱਸ ਘੱਟੋ ਘੱਟ ਉਹ ਉੱਥੇ ਰਾਤੋਂ ਰਾਤ 19 ਤਰੀਕ ਨੂੰ ਪਹੁੰਚਣਗੇ ਤੇ ਸਵੇਰੇ ਉੱਥੇ ਫਿਰ ਅੰਮ੍ਰਿਤ ਵੇਲੇ ਅਰਦਾਸ ਕਰਕੇ ਉਹ ਸਾਰਾ ਜਿਹੜਾ 26 ਲੱਖ ਪਰਫਾਰਮਾ ਸਾਈਨ ਹੋਇਆ ਉਹ ਸਾਰੇ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਜਿਹੜੇ ਸਪੁਰਦ ਕੀਤੇ ਜਾਣਗੇ। ਸੋ ਚੰਗੇ ਖੁੱਲ੍ਹੇ ਮਾਹੌਲ ਦੇ ਵਿੱਚ ਸਾਰਿਆਂ ਨੇ ਇਹਦਾ ਵੱਡਾ ਹੁੰਗਾਰਾ ਦਿੱਤਾ ਕਿ ਅਸੀਂ ਵੱਧ ਤੋਂ ਵੱਧ ਉੱਥੇ ਪਹੁੰਚਾਂਗੇ।
ਪ੍ਰਧਾਨ ਮੰਤਰੀ ਜੀ ਚਿੱਠੀ ਲਿਖੀ, ਉਹਦਾ ਜਵਾਬ ਆਇਆ ਪ੍ਰਧਾਨ ਜੀ ਕੋਈ?
ਚਲੋ ਇਹ ਹਾਲੇ ਜਿਹੜੇ ਆਊਗਾ ਤੁਹਾਨੂੰ ਦੱਸ ਦੂੰਗਾ। ਵੀ ਸਾਡੀਆਂ ਆਪੋ ਵਿੱਚ ਹੀ ਨਾਰਾਜ਼ਗੀਆਂ ਹੋ ਸਕਦੀਆਂ, ਪੰਥ ਇਕੱਠਾ ਹੋਊਗਾ ਤੇ ਏਕੇ ਵਿੱਚ ਬਲ ਹੁੰਦਾ। ਤੁਸੀਂ ਵੀ ਸਾਰੇ ਇੱਕ ਸੁਰਤਾ ਦੇ ਨਾਲ, ਕਿਉਂਕਿ ਪਰਿਵਾਰ ਦੇ ਜੀ ਆ ਸਾਰੇ, ਵਖਰੇਵਾਂ ਪੈ ਜਾਂਦਾ, ਮੁੜ ਇਕੱਤਰ ਹੋਈਏ। ਤੇ ਅੱਜ ਆ ਜਿਹੜੀ ਹੁਣ ਮੀਟਿੰਗ ਸੀ, ਇਹ ਮੀਟਿੰਗ ਜਿਹੜੀ ਅਸੀਂ 20 ਤਰੀਕ ਨੂੰ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲਣ ਲਈ ਤੇ ਬਾਕੀ ਜਿਹੜੇ ਸਾਡੇ 8 ਸਿੰਘ ਆ ਉਹਨਾਂ ਨੂੰ ਪਰਮਾਨੈਂਟ ਰਿਹਾਈ ਲਈ ਇਹ ਬੈਠ ਕੇ ਵਿਚਾਰਾਂ ਹੋਈਆਂ ਤੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੇ ਹਲਕਾ ਇੰਚਾਰਜਾਂ ਨੂੰ ਇੰਸਟਰਕਸ਼ਨ ਕੀਤੀ ਆ ਕਿ ਹਰ ਇੱਕ ਹਲਕੇ ਚੋਂ ਇੱਕ ਇੱਕ ਬੱਸ ਘੱਟੋ ਘੱਟ ਉਹ ਉੱਥੇ ਰਾਤੋਂ ਰਾਤ 19 ਤਰੀਕ ਨੂੰ ਪਹੁੰਚਣਗੇ ਤੇ ਸਵੇਰੇ ਉੱਥੇ ਫਿਰ ਅੰਮ੍ਰਿਤ ਵੇਲੇ ਅਰਦਾਸ ਕਰਕੇ ਉਹ ਸਾਰਾ ਜਿਹੜਾ 26 ਲੱਖ ਪਰਫਾਰਮਾ ਸਾਈਨ ਹੋਇਆ ਉਹ ਸਾਰੇ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਜਿਹੜੇ ਸਪੁਰਦ ਕੀਤੇ ਜਾਣਗੇ। ਸੋ ਚੰਗੇ ਖੁੱਲ੍ਹੇ ਮਾਹੌਲ ਦੇ ਵਿੱਚ ਸਾਰਿਆਂ ਨੇ ਇਹਦਾ ਵੱਡਾ ਹੰਗਾਰਾ ਦਿੱਤਾ ਕਿ ਅਸੀਂ ਵੱਧ ਤੋਂ ਵੱਧ ਉੱਥੇ ਪਹੁੰਚਾਂਗੇ।
ਪ੍ਰਧਾਨ ਮੰਤਰੀ ਜੀ, ਚਿੱਠੀ ਲਿਖੀ, ਉਹਦਾ ਜਵਾਬ ਆਇਆ ਪ੍ਰਧਾਨ ਜੀ ਕੋਈ?
ਚਲੋ ਇਹ ਹਾਲੇ ਜਿਹੜੇ ਆਊਗਾ ਤੁਹਾਨੂੰ ਦੱਸ ਦੂੰਗਾ।
ਠੀਕ ਹੈ।